ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਤੁਹਾਨੂੰ ਬੱਚੇ ਤੋਂ ਬਿਨਾਂ ਗਾਂ ਤੁਹਾਨੂੰ ਦਿਖਾਉਣੀ ਆ, ਤੇ ਆ ਵੀ ਬੱਚੇ ਤੋਂ ਬਿਨਾਂ ਹੀ ਹੌਲੇ ਭਾਅ ਤੁਹਾਨੂੰ ਇੱਕ ਸਾਹੀਵਾਲ ਗਾਂ ਤੁਹਾਨੂੰ ਦਿਖਾਵਾਂਗੇ। ਇੱਕ ਆ ਕਾਫੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਗਾਂ ਤੁਹਾਨੂੰ ਤੋਕੜ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ, ਕਿਰਪਾ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਹੈਗਾ ਜੀ 79733 44841।
ਹਾਂਜੀ, ਠੀਕ ਆ।
ਹਾਂਜੀ।
ਤੇ ਅੱਜ ਫਿਰ ਤਿੰਨ ਆ, ਦੋ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਦੋ ਬੱਚੇ ਤੋਂ ਬਿਨਾਂ, ਹਨਾ?
ਹਾਂਜੀ ਵੀਰ ਜੀ, ਤਿੰਨ। ਇੱਕ ਦੋ ਬੱਚੇ ਬਿਨਾਂ, ਇੱਕ ਵੀਰ ਜੀ ਵੈੜ ਬਹੁਤ ਸਪੈਸ਼ਲ ਲਿਆਂਦੀ ਆ, ਚੰਗਾ ਨਗੀਨਾ ਕੱਢ ਕੇ।
ਠੀਕ ਆ, ਠੀਕ ਆ।
ਹਾਂਜੀ।
ਤੇ ਸ਼ੁਰੂਆਤ ਆ ਸਾਹੀਵਾਲ ਤੋਂ ਕਰ ਲਈਏ ਫਿਰ।
ਹਾਂਜੀ ਭਾਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਹੈਗਾ 8 ਲੀਟਰ, ਤੇ ਇਹ ਕੱਲ ਬੋਲੀ ਸੀ ਤੇ ਆਪਾਂ ਟੀਕਾ ਭਰਾਤਾ, ਆਪਾਂ ਵੀਡੀਓ ਬਣਾ ਲਈ ਟੀਕਾ ਭਰਾਉਂਦੇ ਦੀ, ਉਹਦੇ ਕਰਕੇ ਨਾ ਬੋਲਣਾ ਕਰਕੇ ਕਿਲੋ 1.5 ਕਿਲੋ ਫਰਕ ਪੈ ਜਾਂਦਾ ਵਾ।
ਅੱਛਾ ਅੱਛਾ ਅੱਛਾ, ਠੀਕ ਆ।
ਹੁਣ ਕੋਈ ਮੇਰਾ ਭਰਾ ਦੁੱਧ 7 ਕੋਈ 6 ਮੰਨ ਕੇ ਚੱਲੇ, 6 ਪੱਕਾ ਵਾ।
ਆਹ ਦੇਖ ਸਕਦੇ ਜੇ, ਇਹ ਉਤਰਾ ਹੀ ਆ ਜਿਹੜੀ ਬੋਲੀ ਆ ਜਿਹੜੀ ਅਜੇ। ਟੀਕਾ ਇੱਕ ਭਰਾਤਾ ਵਾ, ਤੇ ਜੇ ਕਿਸੇ ਨੇ ਇੱਕ ਟੀਕਾ ਹੋਰ ਭਰਾਉਣਾ ਹੋਊਗਾ ਤੇ ਉਹ ਵੀ ਭਰਾ ਸਕਦਾ।
ਹਾਂਜੀ ਹਾਂਜੀ ਵੀਰ ਜੀ।
ਖੋਲੋ ਹਾਂ, ਫਿਰ ਤੋਰ ਦਈਏ।
ਥਣ ਥੂਣ ਖਾ ਦੋ ਵੀਰ ਜੀ, ਕੁਆਲਿਟੀ
ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਥਣ ਚੰਗਾ ਲੱਗਾ ਉਸ ਤਰ੍ਹਾਂ ਇਹਦੇ ਕੋਲ। ਬਾਕੀ ਇਹ ਹੈ ਕਿ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧੋਂ ਜਿਹੜਾ ਕਿਲੋ ਖੰਡ ਵੱਧ ਵੀ ਸਕਦੀ ਆ। ਸਾਂਭ ਇਹਦੀ ਘੱਟ ਹੋਈ ਥੋੜੀ ਜਿਹੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਬਾਕੀ ਵੀਰ ਸੱਜਰ ਚੰਗਾ ਦੁੱਧ ਚਵਾਇਆ ਵਾ, ਪੈਪਾਂ ਪੂਪਾਂ ਚੰਗੀਆਂ ਲੱਗੀਆਂ ਵਾ।
ਹਾਂਜੀ ਹਾਂਜੀ,
ਇਹ ਜੇ ਸੱਜਰ ਸੂਈ ਨਾ, ਇਹਨਾਂ 16-17 ਕਿਲੋ ਦੁੱਧ ਪਾਇਆ ਜੀ।
ਠੀਕ ਆ।
ਤੇ ਇਹਦਾ ਵੀਰ ਜਿਹੜਾ ਦੁੱਧ ਹੈ ਨਾ, ਚਲੋ ਜਿੰਨਾ ਭਰਾਵਾਂ ਨੂੰ ਪਰਖਿਆ ਇਹਨਾਂ ਦੀ 5 ਪੁਆਇੰਟ ਤੇ 4 ਪੁਆਇੰਟ ਉੱਤੇ ਹੁੰਦੇ ਆ, 5.5 ਪੁਆਇੰਟ ਆ ਇਸ ਟਾਈਮ ਜੀ ਆਉਂਦੀ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਸੰਘਣਾ ਦੁੱਧ ਤੇ ਚਵਾਈ ਇੱਕ ਨੰਬਰ ਹੋਵੇ ਵੀਰ ਜੀ। ਬਾਕੀ ਇੱਕ ਵੀਰ ਜੀ ਆਹ ਥਣ ਨਹੀਂ ਆ, ਆਹ ਉਰਲਾ, ਇਹਦੇ ਨਾਲ ਜਿਹੜਾ ਬਾਕੀ ਤਿੰਨੇ ਥਣਾਂ ਧਾਰਾਂ ਬਰਾਬਰ ਆ, ਇਹ 'ਚ ਵੀਰ 7-8 ਧਾਰਾਂ ਵੱਧ ਆ, ਘੱਟ ਨਹੀਂ ਆ, ਵੱਧ ਆ ਇਹਦੇ ਵਿੱਚ।
ਹਾਂਜੀ ਹਾਂਜੀ, ਅੱਛਾ ਅੱਛਾ ਅੱਛਾ।
ਹਾਂਜੀ।
ਚੋਣ 'ਚ ਵੀ ਕਈ ਵਾਰੀ ਹੱਥ ਹੁੱਥ ਦਾ ਫਰਕ ਪੈ ਜਾਂਦਾ।
ਉਹ ਚਲੋ ਵੀਰ ਸੱਜੇ ਖੱਬੇ ਦਾ ਕਹਿਣਾ ਪੈ ਜਾਂਦਾ, ਪਰ ਮੈਂ ਦੱਸਣਾ ਫਰਜ਼ ਆ ਆਪਣਾ।
ਠੀਕ ਆ।
ਹਾਂਜੀ ਵੀਰ ਜੀ।
ਤੇ ਮੁੱਲ ਫਿਰ?
ਮੁੱਲ ਵੀਰ ਜੀ ਵੇਖੋ, ਚਲੋ ਵੈੜ ਵੀ ਚੰਗੀ ਆ, ਕਰਦੀ ਮੁੱਲ 17,000 ਰੁਪਈਆ।
ਵਿੱਚੋਂ ਕੋਈ ਛੋਟ ਛਾੜ ਕਰ ਦਈਏ?
ਕਰਾਓ ਵੀਰ ਜੀ, ਹੁਣ ਇੰਨੇ ਚਿਰ ਬਾਅਦ ਆਏ ਜੇ।
2000 ਛੱਡ ਦਈਏ ਫਿਰ?
17 ਤੇ 2 15 ਵੀਰ ਜੀ, ਵੈੜ ਦੇਣਾ 14,000 ਦੀ ਹਾਂ ਨਾ।
ਅੱਛਾ, 1000 ਹੋਰ ਛੱਡ ਦੋਗੇ ਕਿ?
ਇਹ ਆ ਵੀਰ ਜੀ 14,000 ਦੇ ਵਿੱਚ ਸਮਝ ਲਓ ਵੀ 6 ਕਿਲੋ ਵਾਲੀ ਮੱਝ ਚੱਲੀ ਆ, ਗਾਈ ਨਹੀਂ ਚੱਲੀ।
ਅੱਛਾ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਹੁਣ ਆਹ ਵਾਲੀ ਵੈੜ ਦਿਖਾਈਏ ਫਿਰ।
ਹਾਂਜੀ,
ਕਾਫੀ ਚੰਗੇ ਰਿਕਾਰਡ ਵਾਲੀ ਆ, ਵੇਖਣ 'ਚ ਵੀ ਸੋਹਣੀ ਵੈੜ ਆ ਤੇ ਥਣ ਵੀ ਚੰਗਾ ਲੱਗਿਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ ਇਹਦੀ।
ਠੰਡੀ ਧੀਰੀ ਵੀਰ ਜੀ, ਉਦਾਂ ਭਾਵੇਂ ਡਰ ਜੇ, ਗੱਲ ਵੱਖਰੀ। ਆਹ ਵੇਖੋ, ਇੱਧਰ ਇੱਧਰ ਬੈਠੋ, ਆਹ ਵੇਖੋ।
ਇਹ ਠੀਕ ਆ, ਚੰਗੀ ਸਾਂਭ ਵਾਲੇ ਘਰੋਂ ਆਈ ਜਾਂਦੀ ਆ।
ਹਾਂਜੀ, ਇਹ ਵੀਰ ਜੀ ਘਰੋਂ ਨਹੀਂ ਆਈ, ਇਹ ਸ਼ਹਿਰ 'ਚ ਵੱਛੀ ਲਈ ਆ, ਫਾਰਮ 'ਚ ਵੱਛੀ ਲਈ ਆ।
ਅੱਛਾ। ਅੱਛਾ, ਫਾਰਮ ਚ ਲਿਆਂਦੀ ਆ। ਅੱਛਾ।
ਸਭ ਤੋਂ ਪਹਿਲਾਂ ਵੀਰ ਜੀ ਇਹਦਾ ਬਾਡੀ ਸਟਰਕਚਰ ਵਿਖਾਓ ਤੇ ਇਹਦਾ ਕੱਦ ਵੇਖੋ, 5 ਫੁੱਟ 11 ਇੰਚ ਕੱਦ ਮੇਰਾ ਵਾ, ਕਿਸਾਨਾ ਮੇਰੇ ਮੋਢਿਆਂ ਤੇ ਆਉਂਦੀ ਜੇ।
ਹਾਂਜੀ। ਅੱਛਾ, ਠੀਕ ਆ। ਤੇ ਇਹਨੇ ਤਾਂ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਹਾਂਜੀ, ਤੇ ਵੀ ਸੱਜਰ ਵੀਰ ਚਲੋ ਜਿੰਨਾ ਵੀਰਾਂ ਪਰਖਿਆ ਡੰਗਰਾਂ ਬਾਰੇ, ਜਿਹਨਾਂ ਬਰੀਡ ਬਾਰੇ ਪਤਾ, ਉਹਨਾਂ ਨੇ ਤੇ ਚਲੋ ਵੇਖ ਲੈਣਾ ਵਾ।
ਹਾਂਜੀ ਹਾਂਜੀ ਹਾਂਜੀ।
ਸੱਜਰ ਦੇ ਵੀਰ ਜੀ ਨੇ 33 33.5 ਲੀਟਰ ਦੁੱਧ ਭਰਿਆ ਵਾ।
ਅੱਛਾ, 33 ਕੁ ਲੀਟਰ ਦੇ ਕਰੀਬ ਦੁੱਧ ਇਹਨੇ ਸੱਜਰ ਨੇ ਦਿੱਤਾ ਵਾ।
ਹਾਂਜੀ, ਵਧੀਆ ਵਧੀਆ ਵੀਰ ਜੀ, ਕਿਉਂਕਿ ਜੇ ਇਹਨਾਂ ਨੇ ਵੀ ਭਰਨਾ ਫਿਰ ਭਰਨਾ ਕਿੰਨੇ ਆ, ਜਿਹਨਾਂ ਨੂੰ ਪਤਾ ਬਰੀਡ ਬਾਰੇ ਉਹਨੇ ਵੀਰ ਨੇ ਆਪੇ ਵੇਖਣੀ ਆ।
ਠੀਕ ਆ। ਹਾਂਜੀ, ਠੀਕ ਆ।
ਹਾਂਜੀ
ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਹੁਣ ਦੇ ਵਿਖਾਵੇ ਵਾਲਾ ਦੁੱਧ ਹੈਗਾ ਜੀ 14 ਕਿਲੋ, ਤੇ ਜਿਹੜਾ ਲੀਟਰ ਮਾਰਮਾ ਉਹ ਪੱਕਾ 11 ਕਿਲੋ ਦੁੱਧ ਆ।
ਅੱਛਾ, 11 ਕਿਲੋ ਹੈਗਾ ਪੱਕਾ ਦੁੱਧ।
ਮਹਾਰਾਜ ਆਪਾਂ ਦਾ ਕੀ ਕਰਨਾ ਵਾ, ਆਪਾਂ ਡੰਗਰ ਹੀ ਫੇਰ ਵੇਚਣਾ ਵਾ, ਆਪਣੇ ਘਰੇ ਆਪਾਂ ਵੀਰ ਜੀ 2-3 ਟਾਈਮ ਚਵਾਈ ਕਰਾ ਕੇ ਡੰਗਰ ਫੇਰ ਦੇਣਾ ਵਾ, ਕਿਉਂ ਗਰਮੀ ਹੈਗੀ ਆ, ਸਾਡੇ ਘਰੋਂ ਬਾਹਰ ਸਾਡੀ ਤਸੱਲੀ ਖਤਮ ਆ।
ਅੱਛਾ, ਠੀਕ ਆ, ਇੱਥੋਂ ਤਸੱਲੀ ਕਰਕੇ ਖੜੇ ਆ ਨਾ ਕਿ?
ਠੀਕ ਹੈ ਵੀਰ ਜੀ, ਮੈਂ ਨਾ ਸਾਰੀ ਸੰਗਤ ਨੂੰ ਬੇਨਤੀ, ਕਿਤੋਂ ਵੀ ਡੰਗਰ ਲੈਣਾ ਵੀਰ ਜੀ 2 ਟਾਈਮ ਚਵਾਈ ਕਰਕੇ ਲਓ।
ਹਾਂਜੀ, ਤੋਰੋ ਫਿਰ ਇਹਨੂੰ।
ਹਾਂਜੀ ਵੀਰ ਜੀ, ਸ਼ਕਲ ਵੇਖੋ ਵੀਰ ਜੀ ਦੀ। ਚਲ ਆਪ
ਬਾਕੀ ਕੱਦ ਕਾਠ ਵੀ ਚੰਗਾ ਸੋਹਣਾ ਤੇ ਬੇਲ ਵੀ ਪੂਰੀ ਆ ਜਿਹੜੀ, ਤੇ ਥੱਲੇ ਵੀ ਆਪਾਂ ਹਵਾਨਾ ਦੇਖ ਸਕਦੇ ਹਾਂ, ਚੰਗਾ ਆ। ਦੁੱਧ ਮੌਕੇ ਤੇ 11 ਲੀਟਰ ਕਹਿੰਦੇ ਕਿ ਪੂਰਾ ਤਿਆਰ ਆ ਜਿਹੜਾ।
ਬਾਕੀ ਵੀ ਠੰਡੀ ਧੀਰੀ ਆ, ਕੋਈ ਉਹੋ ਜਿਹੀ ਨਹੀਂ ਹੈਗੀ ਛੜੀਆਂ ਮਾਰਨ ਵਾਲੀ। ਆਹ ਵੇਖੋ, ਭਾਵੇਂ ਜਿੱਦਾਂ ਬਹਿ ਜਾਓ।
ਠੀਕ ਹੈ ਜੀ। ਠੀਕ ਆ।
ਤੇ ਧਾਰ ਵੀ ਜੀ ਏਡੀ ਮੋਟੀ ਏ।
ਠੀਕ ਆ।
ਹਾਂਜੀ
ਖੜੇ ਕੋਈ ਵੀਰ ਸਾਂਭ ਵਾਲਾ ਜਿਹੜਾ ਕੋਈ ਸ਼ੌਕੀਨ ਹੈ ਚੰਗੀਆਂ ਸੋਹਣੀਆਂ ਵੈੜਾਂ ਰੱਖਣ ਦਾ। ਬਾਕੀ ਆ ਪਿੱਠ ਪੁੜੇ ਤਾਂ ਵੀ ਦੇਖ ਸਕਦੇ।
ਵੇਖੋ ਵੀਰ ਜੀ, ਗੱਲ ਇਦਾਂ ਵਾ ਵੀ ਉਹਨਾਂ ਭਰਾਵਾਂ ਨੇ ਹੁਣ ਇੰਨੀ ਗੱਲ ਵੀ ਕਹੀ ਆ ਵੀ ਇਹਨੂੰ 45 ਦਿਨ ਹੋ ਗਏ ਟੀਕਾ ਭਰਾਏ ਨੂੰ, ਇਹ ਨਾ ਕੋਈ ਸੋਚੇ ਸਪਲਾਈ ਮਾਰਨ ਡੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਵੈੜ ਵੇਚੂ ਠੀਕ ਆ, ਨਹੀਂ ਤੇ ਆਪਾਂ ਵੀਰ ਜੀ 10 ਦਿਨ ਚੈੱਕ ਕਰਾ ਕੇ ਫਿਰ ਵੈੜ ਵੇਚਾਂਗੇ।
ਅੱਛਾ,
ਤੁਹਾਨੂੰ ਪਤਾ ਜੇ ਗੱਭਣ ਨਿਕਲ ਆਏ ਤੇ ਫਿਰ ਤੇ ਬਾਬਾ ਕਿਰਪਾ 1,20,000-25,000 ਨੂੰ ਹੱਥ ਫੇਰੂਗੀ ਵੈੜ, ਤੇ ਜੰਮੀ ਪਲੀ ਚੰਗੀ ਆ।
ਠੀਕ ਆ। ਤੇ ਮੁੱਲ ਫਿਰ ਇਹਦਾ ਹੁਣ ਕੀ ਜੇ?
ਮੁੱਲ ਵੀਰ ਜੀ ਵੇਖੋ, ਕੰਜ ਵੱਛੀ ਵੀ ਲੈਣ ਜਾਈਏ ਕਿਤੇ ਫਾਰਮ ਤੋਂ 20,000 ਤੋਂ ਘੱਟ ਨਹੀਂ ਹੁੰਦੀ।
ਹਾਂਜੀ ਹਾਂਜੀ
ਇਹ ਕੋਈ ਫਿਰ ਵੀ ਇਸ ਟਾਈਮ 11 ਲੀਟਰ ਦੁੱਧ ਆ।
ਹਾਂਜੀ।
ਤੇ ਬਾਕੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ ਜੇ।
ਜਾਇਜ਼ ਜਿਹਾ ਕਰ ਦਈਏ ਫਿਰ।
ਜੈ ਜੈ ਵੀਰ ਜੀ। ਵੀਰ ਜੀ ਵੈੜ ਦੇ ਦਈਏ 40,000 ਰੁਪਈਏ ਦੀ,
ਨਹੀਂ, 40,000 ਤੇ ਜ਼ਿਆਦਾ ਜੇ ਫਿਰ।
ਪਰ ਵੀਰ ਜੀ ਵੈੜ ਵੇਖੋ ਗੱਡੀ ਵੱਡੀ ਹੈ ਨਾ।
ਕਰੋ ਕੁਛ ਮਾਨਤਾ ਨਾ।
ਵੀਰ ਜੀ ਕਰਾਓ, ਕੋਈ ਗੱਲ ਨਹੀਂ, ਫਿਰ ਕਿ ਤੁਸੀਂ ਕਰਾਓ।
ਕਿੰਨਾ? 3000 ਛੱਡ ਦਈਏ ਵਿੱਚੋਂ?
3 ਚਲੋ ਵੀਰ ਜੀ, ਕੋਈ ਭੈਣ ਭਰਾ ਦੂਰੋਂ ਹੋਰ ਮਾਣ ਕਰ ਦਾਂਗੇ।
ਕਿੰਨਾ?
ਵੀਰ ਜੀ, ਵੱਛੀ ਦੇ ਦਾਂਗੇ 35,000 ਰੁਪਏ ਦੀ।
35,000 ਦੀ।
ਹਾਂਜੀ, ਪਰ ਇੱਕ ਗੱਲ ਵੀਰ ਜੀ, ਉਹਦਾ ਜੇ 10 ਕਿਲੋ ਵਾਲੀ ਕਿਲੋ ਲੈਣ ਜਾਈਏ ਆਮ ਵੀ, ਜਿਹਦੇ ਕੋਲ 10 ਕਿਲੋ ਮਿੰਤੀ ਵਾਲਾ ਦੁੱਧ ਹੈਗਾ ਵਾ, ਉਹ ਵੀ 40,000 ਤੋਂ ਘੱਟ ਨਹੀਂ ਮਿਲਦੀ।
ਚਲੋ। ਹਾਂਜੀ ਹਾਂਜੀ, ਠੀਕ ਹੈ।
ਤੇ ਇਹ ਤੇ ਗਾੜੀ ਬਰੀਡ ਹੀ ਪੂਰੀ ਵਧੀਆ ਤਿਆਰ ਹੋਣੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਜੀ।
ਤੇ ਆਹ ਤੋਕੜ ਗੱਭਣ ਜੇ? ਤੋਰੋ ਹਾਂ ਫਿਰ ਇਹਨਾਂ ਨੂੰ। ਕੰਪੈਕਟ ਜਿਹਾ ਹਵਾਨਾ ਵਾ, ਬਹੁਤੀ ਉੱਚੀ ਨਹੀਂ ਆ, ਠੀਕ ਠਾਕ ਜਿਹਾ ਕੱਦ ਆ ਇਹਦਾ।
ਇਹ ਵੀਰ ਜੀ ਵਿਚਕਾਰ ਦਾ ਮੇਲ ਹੈ, ਨਾ ਬਹੁਤਾ ਨਿੱਕਾ ਵਾ ਤੇ ਨਾ ਬਹੁਤਾ ਵੱਡਾ ਵਾ।
ਹਾਂਜੀ, ਠੀਕ ਆ।
ਹਾਂਜੀ, ਤੇ ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਦੁੱਧ ਆ ਨਾ 7.5 ਕਿਲੋ ਆ।
ਹਾਂਜੀ, ਤੇ ਕਿੰਨੇ ਚਿਰ ਦੀ ਚੱਕ ਪਾਸ ਆ?
ਇਹ ਵੀਰ ਜੀ ਹੋ ਗਈ ਜੇ 5-4 ਦਿਨ ਘੱਟ ਰਹਿ ਗਏ 4 ਮਹੀਨਿਆਂ ਤੋਂ।
4 ਮਹੀਨਿਆਂ ਦੀ ਲਗਭਗ ਚੱਕ ਪਾਸ ਆ।
ਹਾਂਜੀ ਹਾਂਜੀ, ਇਹ ਆ ਵੀਰ ਸਾਡੇ ਆਪਣੇ ਘਰ ਦੀ, ਕੋਈ ਮੁੱਲ ਨਹੀਂ ਲੈਂਦੀ ਇਹ।
ਅੱਛਾ, ਇਹ ਘਰ ਦੀ ਆ, ਇਹ ਮੁੱਲ ਦੀ ਨਹੀਂ, ਇਹ ਘਰ ਦੀ ਆ।
ਹਾਂਜੀ, ਇਹ ਘਰ ਦੀ ਜੇ। ਬਾਕੀ ਵੀਰ ਕੈਮਰੇ ਭਾਵੇਂ ਡਰ ਜੇ ਤੇ ਕੋਈ ਵੰਗਾ ਵੰਗਾ ਪਾ ਕੇ ਨਹੀਂ ਚੋਈ, ਇਦਾਂ ਚੋਈ ਦੀ ਆ।
ਠੀਕ ਆ।
ਹਾਂਜੀ, ਕੀ ਗੱਲ ਹੈ?
ਤੇ ਇਹਦਾ ਮੁੱਲ?
ਮੁੱਲ ਵੀਰ ਦੱਸਦੇ, ਇੱਕ ਬੇਨਤੀ ਵੀ ਆ ਵੀ ਪਹਾੜੇ ਲਾਈ ਆਪਾਂ ਤੇ ਉਹ ਘਰ ਦਾ ਜਿਹੜੀ ਪਰਲੀ ਲਾਈ ਨਾ, ਉਹ ਵੀ ਪਹਾੜੇ ਲਾਈ ਆ, ਗਾੜੀ ਵੰਡ ਪਾ ਲਈਦਾ ਵਾ।
ਅੱਛਾ ਅੱਛਾ ਅੱਛਾ, ਠੀਕ ਆ।
ਤੇ ਦੋਵਾਂ ਨੂੰ ਤਿੰਨਾਂ ਨੂੰ ਕੋਈ ਵੰਗਾ ਨਹੀਂ ਪਾਉਣਾ, ਠੰਡੀਆਂ ਅਸੀਂ ਲੱਤ ਨੂੰ ਪੁੱਟਦੇ ਆ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਦੀ ਦੇਣੀ ਆ ਇਹ ਫਿਰ ਆਪਾਂ?
ਇਹ ਵੀਰ ਜੀ ਮੁੱਲ ਕਰੋ 32 ਕਰਾ ਲਓ, ਭਾਵੇਂ 30 ਕਰਾ ਲਓ, 28,000 ਦੇ ਦਾਂਗੇ।
ਅੱਛਾ, ਚਲੋ ਯਾਰ ਛੋਟ ਹੋਰ ਕਰ ਦਿਓ ਫਿਰ।
ਚਲੋ ਕਰਦਾ ਵੀਰ ਜੀ, ਕੋਈ ਗੱਲ ਨਹੀਂ, ਵੀਰ ਭਰਾ ਕੋ ਦੂਰੋਂ ਮਾਣ ਕਰਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ, ਜ਼ਰੂਰ ਕਰਾਂਗੇ। ਬਾਕੀ ਵੀਰ ਜੀ ਇੱਥੇ ਆਓ, ਦੋ ਟਾਈਮ ਤਸੱਲੀ ਕਰੋ ਆਪਦੀ, ਕਿ ਨਹੀਂ ਵੀਰ ਜੀ?
ਵੇਚ ਚਾਖ ਕੇ ਨਾ ਆਪਣੀ ਮਨ।
ਵੇਚ ਚਾ ਕੇ ਕੋਈ ਪੈਸੇ ਖਰਚਣੇ, ਪੈਸੇ ਬੜੇ ਔਖੇ ਬਣਦੇ ਆ।
ਹਾਂਜੀ ਹਾਂਜੀ,
ਹਾਂਜੀ, ਇਹੋ ਸਾਰੀ ਬੇਨਤੀ ਜੇ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।